ਜ਼ਿਮਨੀ ਚੋਣਾਂ ਤੋਂ ਪਹਿਲਾਂ Akali Dal ਨੂੰ ਲੱਗ ਸਕਦਾ ਇੱਕ ਹੋਰ ਵੱਡਾ ਝਟਕਾ। ਸੂਤਰਾਂ ਦੇ ਹਵਾਲੇ ਤੋਂ ਖਬਰ, Dippy Dhillon ਛੱਡ ਸਕਦੇ ਨੇ Akali Dal. ਕੁਝ ਦਿਨ ਪਹਿਲਾਂ ਤੱਕ sukhbir singh badal ਦੇ ਨਾਲ ਗਿੱਦੜਬਾਹਾ ਹਲਕੇ ਦੇ ਵਿੱਚ ਕਰ ਰਹੇ ਸਨ ਪ੍ਰਚਾਰ। ਪਟਿਆਲਾ 'ਚ ਫਿਰ ਬੇਨਤੀਜਾ ਰਹੀ ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਹੋਈ ਮੀਟਿੰਗ। ਬੈਠਕ ਤੋਂ ਬਾਅਦ ਬੋਲੇ ਪੰਧੇਰ, ਸਰਕਾਰ ਖੋਲੇ ਰਾਹ, ਅਸੀਂ ਨਹੀਂ ਕੀਤਾ ਹੋਇਆ ਬੰਦ। ਪ੍ਰਦਰਸ਼ਨਕਾਰੀ ਕਿਸਾਨਾਂ ਤੇ ਫਿਰ ਭੜਕੀ ਕੰਗਨਾ ਰਣੌਤ, ਕਿਹਾ ਕਿਸਾਨ ਅੰਦੋਲਨ ਦੇ ਦੌਰਾਨ ਹੋਏ ਰੇਪ, ਮਾਰ ਕੇ ਲਾਸ਼ਾਂ ਨੂੰ ਲਟਕਾਇਆ, ਭਾਰਤ ਦੇ ਵਿੱਚ ਵੀ ਪੈਦਾ ਹੋ ਸਕਦੀ ਸੀ ਬੰਗਲਾਦੇਸ਼ ਵਰਗੀ ਸਥਿਤੀ। ਕੰਗਨਾ ਦੇ ਬਿਆਨ ਤੇ ਛਿੜਿਆ ਸਿਆਸੀ ਘਮਸਾਨ। ਬੀਜੇਪੀ ਆਗੂ ਹਰਜੀਤ ਗਰੇਵਾਲ ਬੋਲੇ, ਇਹ ਕੰਗਨਾ ਦਾ ਨਿੱਜੀ ਬਿਆਨ। ਕਾਂਗਰਸ ਆਗੂ ਰਾਜਕੁਮਾਰ ਵੇਰਕਾ ਬੋਲੇ, ਐਨਐਸਏ ਲਗਾ ਕੇ ਬੀਜੇਪੀ ਸਾਂਸਦ ਨੂੰ ਭੇਜੋ ਡਿਬਰੂਗੜ੍ਹ। ਅੰਮ੍ਰਿਤਸਰ ਚ ਐਨਆਰਆਈ ਤੇ ਜਾਨਲੇਵਾ ਹਮਲੇ ਦੇ ਮਾਮਲੇ 'ਚ ਪੰਜ ਗ੍ਰਿਫਤਾਰ, ਗੋਲੀਆਂ ਮਾਰਨ ਵਾਲੇ ਹਮਲਾਵਰਾਂ ਦੀ ਤਲਾਸ਼ ਜਾਰੀ। ਪਹਿਲੀ ਪਤਨੀ ਦੇ ਭਰਾ ਨੇ ਹੀ ਵਿਦੇਸ਼ ਤੋਂ ਦਿੱਤੀ ਸੀ ਸੁਪਾਰੀ। ਅੰਮ੍ਰਿਤਸਰ ਪਹੁੰਚੇ ਮਨੀਸ਼ ਸਿਸੋਦੀਆ, ਸੀਐਮ ਮਾਨ ਦੇ ਨਾਲ ਸ੍ਰੀ ਦਰਬਾਰ ਸਾਹਿਬ ਹੋਏ ਨਤਮਸਤਕ। ਜ਼ਮਾਨਤ ਤੇ ਰਿਹਾ ਹੋਣ ਤੋਂ ਬਾਅਦ ਪਹਿਲੀ ਵਾਰ ਪੰਜਾਬ ਪਹੁੰਚੇ ਨੇ ਸਿਸੋਦੀਆ। ਨਾਂਦੇੜ ਸਾਹਿਬ ਤੋਂ ਸਪੈਸ਼ਲ ਪੰਜ ਤਖਤ ਟ੍ਰੇਨ ਦੀ ਸ਼ੁਰੂਆਤ। ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦਿਖਾਈ ਹਰੀ ਝੰਡੀ। ਬਾਰਾਂ ਦਿਨ 'ਚ ਪੰਜ ਤਖਤ ਸਾਹਿਬਾਨ ਦੇ ਮੁਫਤ ਵਿੱਚ ਦਰਸ਼ਨ ਕਰਾਵੇਗੀ ਟ੍ਰੇਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਸ਼੍ਰੋਮਣੀ Akali Dal ਨੂੰ ਇੱਕ ਹੋਰ ਵੱਡਾ ਝਟਕਾ ਲੱਗ ਸਕਦਾ ਹੈ। Dippy Dhillon Akali Dal ਨੂੰ ਅਲਵਿਦਾ ਕਹਿ ਸਕਦੇ ਨੇ। ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਹੈ ਕਿ Dippy Dhillon Akali Dal ਨੂੰ ਅਲਵਿਦਾ ਕਹਿ ਸਕਦੇ ਨੇ। ਤਾਂ ਦੱਸ ਦੇ ਕਿ ਗਿੱਦੜਬਾਹਾ ਤੋਂ Akali Dal ਦੇ ਹਲਕਾ ਇੰਚਾਰਜ ਨੇ Dippy Dhillon. Dippy Dhillon ਹਾਲ ਹੀ ਦੇ ਵਿੱਚ ਗਿੱਦੜਬਾਹਾ 'ਚ sukhbir singh badal ਦੇ ਨਾਲ ਲੋਕ ਮਿਲਣੀਆਂ ਕਰਦੇ ਹੋਏ ਨਜ਼ਰ ਆਏ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਅਠਾਰਾਂ ਤਰੀਕ ਦੀਆਂ ਤਸਵੀਰਾਂ ਨੇ। ਵੱਖ-ਵੱਖ ਮੰਚ ਤੇ sukhbir singh badal ਦੇ ਨਾਲ Dippy Dhillon ਨਜ਼ਰ ਆਉਂਦੇ ਨੇ, ਕਿਉਂਕਿ ਗਿੱਦੜਬਾਹਾ ਤੋਂ Akali Dal ਦੇ ਹਲਕਾ ਇੰਚਾਰਜ ਵੀ ਨੇ। ਤਾਂ ਪਿਛਲੇ ਦਿਨਾਂ ਦੇ ਦੌਰਾਨ ਜੋ ਕਿ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ Akali Dal ਨੂੰ ਅਲਵਿਦਾ ਕਹਿ ਸਕਦੇ ਨੇ Dippy Dhillon, ਤਾਂ ਉਹਨਾਂ ਦੇ ਵੱਲੋਂ sukhbir singh badal ਦੀ ਹਾਜ਼ਰੀ ਦੇ ਵਿੱਚ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅਜਿਹੀਆਂ ਖਬਰਾਂ ਦਾ ਖੰਡਨ ਕੀਤਾ ਜਾਂਦਾ ਹੈ, ਅਜਿਹੀਆਂ ਖਬਰਾਂ ਨੂੰ ਅਫਵਾਹ ਕਰਾਰ ਦਿੱਤਾ ਜਾਂਦਾ ਹੈ। ਇਹ ਕਿਹਾ ਜਾਂਦਾ ਹੈ ਕਿ ਜੋ ਕੁਝ ਵੀ ਨੇ sukhbir singh badal ਕਰਕੇ ਨੇ। ਤੇ ਆਖਰਕਾਰ ਇਸ ਦੇ ਵਿਚਾਲੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Dippy Dhillon ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਸਕਦੇ ਨੇ। Dippy Dhillon ਇਸ ਤੋਂ ਪਹਿਲਾਂ ਵੀ ਜਿਹੜੇ ਕਿ ਦੋ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦੇ ਗਿੱਦੜਬਾਹਾ ਤੋਂ ਉਮੀਦਵਾਰ ਰਹਿ ਚੁੱਕੇ ਨੇ। ਹਾਲਾਂਕਿ ਰਾਜਾ ਵੜਿੰਗ ਤੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਹੁਣ ਜਦੋਂ ਰਾਜਾ ਵੜਿੰਗ ਦੇ ਲੁਧਿਆਣਾ ਤੋਂ ਐਮਪੀ ਬਣਨ ਦੇ ਬਾਅਦ ਗਿੱਦੜਬਾਹਾ ਸੀਟ ਖਾਲੀ ਹੋਈ ਹੈ, ਜ਼ਿਮਨੀ ਚੋਣ ਹੋਣੀ ਹੈ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਪੂਰੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ। sukhbir singh badal ਲਗਾਤਾਰ ਇਸ ਹਲਕੇ ਦੇ ਵਿੱਚ ਸਰਗਰਮ ਨਜ਼ਰ ਆ ਰਹੇ ਨੇ। ਤਾਂ Dippy Dhillon ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਵੱਖ-ਵੱਖ ਮੰਚਾਂ ਤੇ ਜੋ ਕਿ ਨਜ਼ਰ ਵੀ ਆਏ। ਪਰ ਇਸ ਦੇ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, Dippy Dhillon Akali Dal ਨੂੰ ਅਲਵਿਦਾ ਕਹਿ ਸਕਦੇ ਨੇ, ਜੋ ਕਿ ਗਿੱਦੜਬਾਹਾ ਤੋਂ Akali Dal ਦੇ ਹਲਕਾ ਇੰਚਾਰਜ ਨੇ। ਤਾਂ ਇਹ ਬਿਲਕੁਲ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਗਿੱਦੜਬਾਹਾ ਦੇ ਸਿਆਸੀ ਸਮੀਕਰਨ ਬਦਲਦੇ ਹੋਏ ਨਜ਼ਰ ਆ ਰਹੇ ਨੇ। ਗਿੱਦੜਬਾਹਾ ਦੀ ਗੱਲ ਕਰੀਏ, ਇਸ ਵਿਧਾਨ ਸਭਾ ਹਲਕੇ ਦੀ ਸ਼ੁਰੂ ਤੋਂ ਹੌਟ ਸੀਟ ਰਹੀ ਹੈ। ਇਸੇ ਸੀਟ ਤੇ ਮਰਹੂਮ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਲਗਾਤਾਰ ਗਿੱਦੜਬਾਹਾ ਤੋਂ ਐਮਐਲਏ ਰਹੇ। ਉਸ ਤੋਂ ਬਾਅਦ ਚ ਮਨਪ੍ਰੀਤ ਸਿੰਘ ਬਾਦਲ ਚਾਰ ਵਾਰ ਇਸ ਇਸੇ ਹਲਕੇ ਤੋਂ ਵਿਧਾਇਕ ਚੁਣੇ ਜਾਂਦੇ ਨੇ। ਤਿੰਨ ਵਾਰ ਲਗਾਤਾਰ ਰਾਜਾ ਵੜਿੰਗ ਇੱਥੋਂ ਐਮਐਲਏ ਬਣੇ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿੱਤੇ, ਪਰ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਤੋਂ ਉਹਨਾਂ ਦੇ ਵੱਲੋਂ ਚੋਣ ਲੜੀ ਗਈ, ਐਮਪੀ ਚੁਣੇ ਗਏ ਤੇ ਉਸ ਤੋਂ ਬਾਅਦ ਸੀਟ ਖਾਲੀ ਹੋਈ ਤੇ ਹੁਣ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਤੇ ਇਸੇ ਜ਼ਿਮਨੀ ਚੋਣ ਦੇ ਨਾਲ, ਇਸੇ ਹਲਕੇ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ Dippy Dhillon Akali Dal ਨੂੰ ਅਲਵਿਦਾ ਕਹਿ ਸਕਦੇ ਨੇ।
ਮੈਂ ਸ਼ਰੇਆਮ ਕਹਿਣਾ ਕਿ ਜੋ ਕੁਛ ਹਾਂ, ਜੇ ਅੱਜ ਕੋਈ ਮੈਨੂੰ ਜਾਣਦਾ, ਮੇਰੀ ਪਹਿਚਾਣ ਆ, ਤਾਂ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕਰਕੇ ਤੇ ਹਮੇਸ਼ਾ ਰਹੂਗੀ ਤੇ ਹਮੇਸ਼ਾ ਤੁਹਾਡੇ ਨਾਲ ਰਵਾਂਗੇ, ਚਾਹੇ ਕੋਈ ਜੋ ਆਪਣੀਆਂ ਪਿੱਛੇ ਜੇ ਬਹੁਤ ਅਫਵਾਹਾਂ ਉਡਾਈ ਜਾਂਦੇ ਆ, ਪਰ ਇਹ ਦਰਖਤ ਹਿੱਲਣ ਵਾਲਾ ਨਹੀਂ। ਇਹ ਦਰਖਤ ਜਿੱਥੇ ਲੱਗ ਗਿਆ ਉੱਥੇ ਲੱਗ ਗਿਆ।
ਤੇ ਮੈਂ ਤਾਂ ਗਿੱਦੜਬਾਹੇ ਵਾਲਿਆਂ ਨੂੰ ਕਹਿਣਾ ਚਾਹਣਾ ਹੈ, ਜਿਵੇਂ ਤੁਸੀਂ ਬਾਦਲ ਸਾਹਿਬ ਦੀ ਪਚਾਨਵੇਂ ਚ ਲਾਜ ਰੱਖੀ ਸੀ ਨਾ ਬਾਈ ਇਲੈਕਸ਼ਨ, ਜਥੇਦਾਰ ਜੀ ਨੂੰ ਪਤਾ ਬਾਈ ਇਲੈਕਸ਼ਨ ਕਿਵੇਂ ਲੜੀ ਸੀ ਆਪਾਂ, ਉਵੇਂ ਉਵੇਂ ਤੁਸੀਂ ਲਾਜ ਰੱਖਿਓ ਐਤਕੀ। ਦੇਖੋ, ਆਪਣੀ ਕੌਮ ਵਾਸਤੇ ਬਹੁਤ ਜ਼ਰੂਰੀ ਹੈ, ਆਪਣੀ ਪਾਰਟੀ ਵਾਸਤੇ ਬੜਾ ਜ਼ਰੂਰੀ ਹੈ। ਅੱਜ ਜਿੱਤਣਾ ਹੀ ਜਿੱਤਣਾ, ਕੁਝ ਮਰਜ਼ੀ ਹੋ ਜਾਏ। ਸਾਰੇ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਸੰਭਾਲੂੰਗਾ ਹਲਕੇ ਨੂੰ, ਕੋਈ ਟੈਨਸ਼ਨ ਨਹੀਂ ਲਾ ਦੇ। ਤੇ ਐਤਕੀ ਸ਼ਰਧਾਂਜਲੀ ਦਈਏ ਆਪਾਂ ਉਹਨਾਂ ਨੂੰ, ਦੇਖਣ ਕਿ ਉਹਨੇ ਉਸੇ ਗਿੱਦੜਬਾਹੇ ਹਲਕੇ ਨੇ ਅੱਜ ਰਿਕਾਰਡ ਤੋੜ ਦਿੱਤਾ।
ਮੈਂ ਸ਼ਰੇਆਮ ਕਹਿਣਾ।
ਤੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜ ਚੁੱਕੇ ਨੇ। ਵਿਨੇਸ਼, ਅਸੀਂ ਅਠਾਰਾਂ ਤਰੀਕ ਦਾ Dippy Dhillon ਦਾ ਬਿਆਨ ਵੀ ਸੁਣਾਇਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਹਿ ਰਹੇ ਸਨ ਕਿ ਇਹ ਦਰਖਤ ਹਿੱਲਣ ਵਾਲਾ ਨਹੀਂ ਹੈ, ਤੇ ਆਖਰਕਾਰ ਹੁਣ ਕੁਝ ਦਿਨਾਂ ਦੇ ਵਿੱਚ ਦਰਖਤ ਨੂੰ ਕੀ ਹੋ ਗਿਆ, ਇਹ ਵੀ ਵੱਡਾ ਸਵਾਲ ਹੈ। ਤਾਂ ਮੁੜ ਤੋਂ ਅਸੀਂ ਵਿਨੇਸ਼ ਕਟਾਰੀਆ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਵੱਡੀ ਖਬਰ ਖਾਸ ਤੌਰ ਤੇ ਗਿੱਦੜਬਾਹਾ ਹਲਕੇ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ ਤੇ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ Dippy Dhillon Akali Dal ਨੂੰ ਅਲਵਿਦਾ ਕਹਿ ਸਕਦੇ ਨੇ। ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜ ਚੁੱਕੇ ਨੇ। ਵਿਨੇਸ਼, ਅਸੀਂ ਅਠਾਰਾਂ ਤਰੀਕ ਦਾ ਅਸੀਂ ਬਿਆਨ ਵੀ ਸੁਣਿਆ, ਜਿਸ ਦੇ ਵਿੱਚ ਸਾਫ਼ ਤੌਰ ਤੇ Dippy Dhillon ਦੇ ਵੱਲੋਂ ਹਾਲਾਂਕਿ ਸਾਰੀਆਂ ਖਬਰਾਂ ਨੂੰ ਅਫਵਾਹ ਕਰਾਰ ਦਿੱਤਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ ਕਿ ਦਰਖਤ ਹਿੱਲਣ ਵਾਲਾ ਨਹੀਂ ਹੈ, ਪਰ ਕੁਝ ਹੀ ਦਿਨਾਂ ਦੇ ਵਿੱਚ ਹੁਣ ਪਿਕਚਰ ਕਿਵੇਂ ਬਦਲ ਗਈ?
ਪਰਮਿੰਦਰ, ਜਿਵੇਂ ਮੈਂ ਪਹਿਲਾਂ ਤੋਂ ਕਹਿ ਰਿਹਾ ਕਿ ਸਿਆਸਤ ਵਿੱਚ ਤਾਂ ਇੱਕ ਰਾਤ ਕਾਫੀ ਹੁੰਦੀ ਹੈ, ਤਾਂ ਫੇਰ ਵੀ ਅਠਾਰਾਂ ਤਰੀਕ ਦਾ ਸਟੇਟਮੈਂਟ ਹੈ ਤੇ ਅਠਾਰਾਂ ਤਰੀਕ ਦੇ ਹਿਸਾਬ ਨਾਲ ਹੀ ਆਪਾਂ ਕੰਪੈਰੀਜ਼ਨ ਕਰੀਏ ਤੇ ਅੱਜ ਤਰੀਕ ਪੱਚੀ ਹੋ ਗਈ, ਯਾਨੀ ਕਿ ਉਹਨਾਂ ਦਿਨਾਂ ਨੂੰ ਹਫਤਾ ਹੋ ਗਿਆ ਤੇ ਹਫਤਾ ਤਾਂ ਬਹੁਤ ਹੁੰਦਾ ਹੈ ਪਰਮਿੰਦਰ ਸਿਆਸਤ ਵਿੱਚ।
ਹੂੰ ਬਿਲਕੁਲ
ਆਪਾਂ ਪਿਛਲੇ ਦਿਨਾਂ ਵਿੱਚ ਦੇਖਿਆ ਜਦੋਂ ਸਪੈਸ਼ਲੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਚੱਲ ਰਹੀਆਂ ਸੀਗੀਆਂ, ਜਿਹੜੇ
ਬਿਲਕੁਲ, ਮਿੰਟਾਂ 'ਚ ਮਿੰਟਾਂ 'ਚ ਵੀ ਉਦੋਂ ਪਿਕਚਰ ਬਦਲਦੀ ਹੋਈ ਨਜ਼ਰ ਆਈ।
ਜੀ ਜਿਹੜੇ ਵੱਡੇ ਵੱਡੇ ਆਗੂ ਸੀਗੇ, ਸਿਟਿੰਗ ਐਮਪੀ ਸੀਗੇ, ਆਪਣਾ ਜੇ ਰਿੰਕੂ, ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਸ਼ੀਤਲ ਅੰਗੁਰਾਲ ਦੀ ਗੱਲ ਕਰੀਏ, ਉਧਰ ਜੇ ਨੈਸ਼ਨਲ ਲੈਵਲ ਤੇ ਗੱਲ ਕਰੀਏ, ਵਿਜੇਂਦਰ ਸਿੰਘ ਨੇ ਜਦੋਂ ਜੁਆਇਨ ਕੀਤੀ ਸੀ ਕਾਂਗਰਸ ਛੱਡ ਕੇ ਭਾਜਪਾ, ਤੇ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਰਾਤੀ ਉਹ ਸੁੱਤੇ ਤੇ ਸਵੇਰੇ ਉੱਠੇ ਤੇ ਉਹਨਾਂ ਅਚਾਨਕ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਬੀਜੇਪੀ ਜੁਆਇਨ ਕਰ ਲੈਣੀ ਚਾਹੀਦੀ ਹੈ।
ਹੂੰ ਹੂੰ ਬਹੁਤ ਲੰਬੀ ਸੂਚੀ ਹੈ ਬਿਲਕੁਲ।
ਤੇ ਲਿਸਟ ਕਾਫੀ ਲੰਬੀ ਹੈ।
ਹੂੰ
ਖੈਰ, ਜੇ ਆਪਾਂ ਗੱਲ ਕਰੀਏ Dippy Dhillon ਦੀ, ਤਾਂ ਹਾਂ, Dippy Dhillon ਦੇ ਜਿਹੜੇ ਕਰੀਬੀ ਸਾਥੀ ਆ ਉਹਨਾਂ ਵੱਲੋਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਉਹ ਅੱਜ Akali Dal ਦਾ ਸਾਥ ਛੱਡਣ ਜਾ ਰਹੇ ਹੈ। ਔਰ ਕਾਫੀ ਟਾਈਮ ਤੋਂ ਇਹ ਚਰਚਾਵਾਂ ਪਹਿਲਾਂ ਚੱਲ ਰਹੀਆਂ ਸੀਗੀਆਂ। ਜਦੋਂ ਦੇਖੋ ਪਰਮਿੰਦਰ, ਰਾਜਾ ਵੜਿੰਗ ਲੁਧਿਆਣੇ ਤੋਂ ਚੋਣ ਜਿੱਤੇ ਸੀ, ਤਾਂ ਉਦੋਂ ਜਦੋਂ ਗਿੱਦੜਬਾਹਾ ਦੀ ਸੀਟ ਵੇਕੈਂਟ ਹੋਈ ਸੀ ਤਾਂ ਉਦੋਂ ਇਹ ਚਰਚਾ ਸੀ ਕਿ Dippy Dhillon ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਕੇ ਉੱਥੋਂ ਦੇ ਉਮੀਦਵਾਰ ਹੋ ਸਕਦੇ ਆ ਗਿੱਦੜਬਾਹਾ ਸੀਟ ਤੋਂ। ਪਰ ਉਸ ਤੋਂ ਬਾਅਦ sukhbir singh badal ਨੇ ਪਿਛਲੇ ਹਫ਼ਤੇ ਤਾਬੜਤੋੜ ਗਿੱਦੜਬਾਹਾ ਇਲਾਕੇ ਦਾ ਦੌਰਾ ਕੀਤਾ ਤੇ Dippy Dhillon ਨਾਲ ਰਹੇ।
ਹੂੰ
ਫਿਰ ਉਦੋਂ ਸਾਰੀਆਂ ਚਰਚਾਵਾਂ ਨੂੰ ਵਿਰਾਮ ਲੱਗ ਗਿਆ ਸੀਗਾ ਤੇ Dippy Dhillon ਨੇ ਆਪ ਵੀ ਉਹ ਸਟੇਟਮੈਂਟ ਜਾਰੀ ਕੀਤੀ ਸੀ ਜਿਹੜੀ ਕਿ ਕੁਝ ਮਿੰਟ ਪਹਿਲਾਂ ਆਪਾਂ ਆਪਦੇ ਦਰਸ਼ਕਾਂ ਨੂੰ ਸੁਣਾਈ ਹੈ। ਪਰ ਅੱਜ ਜਿਹੜੀ ਹੈ ਚਰਚਾਵਾਂ ਦਾ ਬਾਜ਼ਾਰ ਬੜਾ ਗਰਮ ਸੀ ਗਿੱਦੜਬਾਹਾ ਹਲਕੇ ਦੇ ਵਿੱਚ। ਉੱਥੋਂ ਦੇ ਜਿਹੜੇ ਲੋਕਲ WhatsApp group ਹੈ, Facebook group ਹੈ, ਉੱਥੇ ਬੜੀ ਇਹ ਚਰਚਾ ਚੱਲ ਰਹੀ ਸੀ ਕਿ Dippy Dhillon ਜਿਹੜੀ ਹੈ Akali Dal ਛੱਡ ਸਕਦੇ ਹੈ, ਤੇ ਉਸੇ ਬਿਹਾਫ ਤੇ ਜਿਹੜੀ news eighteen punjab ਵੱਲੋਂ ਇਹ ਪੁਖਤਾ ਖਬਰ ਦਿੱਤੀ ਗਈ ਸੀਗੀ ਕਿ Dippy Dhillon ਅੱਜ Akali Dal ਛੱਡਣ ਜਾ ਰਹੇ ਹੈ।
ਹੂੰ
ਤੇ ਹੁਣ ਜਿਹੜੀ ਸਾਡੇ ਕੋਲ ਖਬਰ ਆਈ ਹੈ ਕਿ ਹੁਣ ਤੋਂ ਕੁਝ ਮਿੰਟ ਬਾਅਦ ਉਹ ਕਿਸੇ ਵੇਲੇ ਵੀ ਜਾਂ ਤਾਂ ਉਹ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਆ ਕੇ ਲਾਈਵ ਹੋਣਗੇ ਤੇ ਜਾਂ ਫਿਰ ਉਹ ਆਪਦੀ ਜਿਹੜੀ ਰੈਜ਼ਿਗਨੇਸ਼ਨ ਦੀ ਕਾਪੀ ਆਪਦੇ ਸੋਸ਼ਲ ਮੀਡੀਆ ਪੇਜਿਸ ਤੇ ਸ਼ੇਅਰ ਕਰਨਗੇ, ਤੇ ਉਸ ਤੋਂ ਬਾਅਦ ਉਹ Akali Dal ਛੱਡਣ ਦਾ ਅਧਿਕਾਰਿਕ ਤੌਰ ਤੇ ਐਲਾਨ ਕਰ ਰਹੇ ਹੈ। ਤੇ ਉਹਨਾਂ ਦਾ ਅਗਲਾ ਸਟੈਪ ਕੀ ਹੋਏਗਾ ਹਜੇ ਉਸ ਬਾਰੇ ਉਹਨਾਂ ਨੇ ਆਫੀਸ਼ੀਅਲੀ ਡਿਕਲੇਅਰ ਨਹੀਂ ਕੀਤਾ, ਪਰ ਮੰਨਿਆ ਜਾ ਰਿਹਾ ਕਿ ਉਹ ਆਮ ਆਦਮੀ ਪਾਰਟੀ ਵਿੱਚ ਹੀ ਸ਼ਾਮਿਲ ਹੋ ਸਕਦੇ ਆ।
ਹੂੰ
ਉਹ ਭਾਵੇਂ ਅੱਜ ਹੋਣ, ਕੱਲ੍ਹ ਹੋਣ, ਪਰਸੋਂ ਹੋਣ, ਕਦੇ ਵੀ ਹੋਣ, ਪਰ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੀ ਉਮੀਦ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਹੀ ਪੱਲਾ ਫੜਨਗੇ। ਜੀ ਪਰਮਿੰਦਰ।
ਵਿਨੇਸ਼, ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਉਹਨਾਂ ਦੇ ਸਾਥੀਆਂ ਦੇ ਵੱਲੋਂ ਬਿਲਕੁਲ ਇਹ ਕਨਫਰਮ ਕਰ ਦਿੱਤਾ ਗਿਆ ਕਿ Akali Dal ਨੂੰ ਅਲਵਿਦਾ ਥੋੜੇ ਸਮੇਂ ਦੇ ਵਿੱਚ ਕਹਿਣਗੇ, ਪਰ ਨਾਲ ਹੀ ਇਹ ਜ਼ਰੂਰ ਇਹ ਵੀ ਸਵਾਲ ਬਣਦਾ ਹੈ ਕਿ ਕੀ Akali Dal ਦੇ ਵੱਲੋਂ sukhbir singh badal ਦੇ ਵੱਲੋਂ ਟਿਕਟ ਦੀ ਹਰੀ ਝੰਡੀ ਨਹੀਂ ਦਿੱਤੀ ਗਈ ਤਾਂ ਕਰਕੇ ਕਿਤੇ ਨਾ ਕਿਤੇ ਫੈਸਲਾ ਲੈਣਾ ਪਿਆ, ਜਾਂ ਹੋਰ ਵੀ ਕੋਈ ਵਜ੍ਹਾ ਹੋ ਸਕਦੀ ਹੈ?
ਨਹੀਂ ਪਰਮਿੰਦਰ, ਦੇਖੋ ਜਿਹੜੇ ਸਾਡੇ ਸੋਰਸਿਸ ਦੱਸ ਰਹੇ ਉਹ ਤਾਂ ਇਹੀ ਦੱਸ ਰਹੇ ਕਿ ਟਿਕਟ ਦੀ ਤਾਂ ਹਰੀ ਝੰਡੀ ਸ਼ਾਇਦ ਮਿਲ ਗਈ ਸੀਗੀ।
ਹੂੰ
ਜਿਹੜੇ Akali Dal ਦੇ ਸਾਡੇ ਸੂਤਰ ਦੱਸ ਰਹੇ ਕਿ ਟਿਕਟ ਦੀ ਤਾਂ ਹਰੀ ਝੰਡੀ ਮਿਲ ਗਈ ਸੀਗੀ, ਪਰ ਜਿਹੜੇ ਗਿੱਦੜਬਾਹਾ ਹਲਕੇ ਦੇ ਇਕੁਏਸ਼ਨ ਹੈ ਪਰਮਿੰਦਰ, ਉਹ ਬੜੇ ਛੇਤੀ ਛੇਤੀ ਬਦਲ ਰਹੇ।
ਠੀਕ ਹੈ।
ਹਾਲਾਂਕਿ ਲੋਕ ਜਿਹੜੀਆਂ ਜਿਮਨੀ ਚੋਣਾਂ ਉਹ ਚਾਰ ਵਿਧਾਨ ਸਭਾ ਹਲਕਿਆਂ ਵਿੱਚ ਹੈ, ਪਰ ਗਿੱਦੜਬਾਹਾ ਆਪਣੇ ਆਪ ਵਿੱਚ ਬੜਾ ਇੰਟਰਸਟਿੰਗ ਹੋ ਰੱਖਿਆ ਹੈ, ਕਿਉਂਕਿ ਹੁਣ ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਵੀ ਦੇਖਿਆ ਹੋਵੇਗਾ ਮਨਪ੍ਰੀਤ ਬਾਦਲ ਉੱਥੇ ਸਰਗਰਮ ਹੋ ਰੱਖੇ ਹੈ।
ਹੂੰ
ਇਹ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਮਨਪ੍ਰੀਤ ਬਾਦਲ ਭਾਜਪਾ ਵੱਲੋਂ ਲੜਨਗੇ, ਕਿਉਂਕਿ ਮਨਪ੍ਰੀਤ ਬਾਦਲ ਉੱਥੋਂ ਚਾਰ ਵਾਰੀ ਐਮ ਐਲ ਏ ਰਹਿ ਚੁੱਕੇ ਹੈ।
ਹੂੰ
ਉਹਨਾਂ ਨੇ ਵੀ ਆਪਦੀ ਸਿਆਸੀ ਕਰੀਅਰ ਦੀ ਸ਼ੁਰੂਆਤ ਪਚਾਨਵੇਂ ਦੀ ਜਿਮਨੀ ਚੋਣ ਤੋਂ ਗਿੱਦੜਬਾਹਾ ਤੋਂ ਕੀਤੀ ਸੀ।
ਜੀ
ਇਸ ਲਈ ਜਿਹੜੇ ਗਿੱਦੜਬਾਹਾ ਦੇ ਸਮੀਕਰਨ ਆ ਉਹ ਕਾਫੀ ਤੇਜ਼ੀ ਨਾਲ ਬਦਲ ਰਹੇ ਆ, ਤੇ ਸ਼ਾਇਦ ਇੱਕ ਹੁਣ ਆਪਾਂ ਸਪੈਕੂਲੇਟ ਹੀ ਕਰ ਸਕਦੇ ਹਾਂ ਕਿ ਹਰਦੀਪ ਸਿੰਘ Dippy Dhillon ਨੂੰ ਇਹ ਲੱਗਿਆ ਹੋਵੇ ਕਿ ਮਨਪ੍ਰੀਤ ਬਾਦਲ ਉਹਨਾਂ ਦੀਆਂ ਵੋਟਾਂ ਤੇ ਕੋਰਾ ਲਾ ਸਕਦੇ ਆ, ਕਿਉਂਕਿ ਮਨਪ੍ਰੀਤ ਬਾਦਲ ਵੀ Akali Dal ਤੋਂ ਹੀ ਉਦੋਂ ਚਾਰ ਵਾਰੀ ਐਮ ਐਲ ਏ ਰਹੇ ਸੀਗੇ, ਤੇ ਜਾਂ ਉਹਨਾਂ ਦੇ ਮਾਈਂਡ 'ਚ ਇਹ ਵੀ ਹੋਵੇ ਕਿ ਮਨਪ੍ਰੀਤ ਬਾਦਲ, ਚੂੰਕਿ ਅੱਜ ਕੱਲ੍ਹ ਮਨਪ੍ਰੀਤ ਬਾਦਲ ਦੀ ਤੇ sukhbir singh badal ਦੀ ਨੇੜਤਾ ਜਗ ਜ਼ਾਹਿਰ ਆ, ਦੋਨਾਂ ਭਰਾਵਾਂ ਦੀ ਆਪਸ 'ਚ ਅੱਛੀ ਟਿਊਨਿੰਗ ਹੈ, ਤੇ ਜਾਂ ਉਹਨਾਂ ਨੂੰ ਇਹ ਨਾ ਲੱਗਿਆ ਹੋਵੇ ਵੀ ਕਿਤੇ ਸੁਖਬੀਰ ਬਾਦਲ ਜਾਂ Akali Dal ਦਾ ਕੈਡਰ ਉਹਨਾਂ ਦੀ ਮਦਦ ਨਾ ਕਰਦੇ।
ਹੂੰ
ਤੇ ਇਹ ਇਸ ਕਰਕੇ ਜਿਹੜੇ ਹੈ ਇਹ ਸਾਰੀ ਸਪੈਕੂਲੇਸ਼ਨ ਚੱਲ ਰਹੀ ਹੈ ਕਿ ਇਹੀ ਕਾਰਨ ਸੀ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਇਹ ਫੈਸਲਾ ਲੈਣਾ ਪਿਆ ਕਿ ਕਿਉਂ ਨਾ Akali Dal ਛੱਡ ਕੇ ਕਿਸੇ ਤੀਸਰੀ ਪਾਰਟੀ ਵਿੱਚ ਜਾ ਕੇ ਉਹ ਆਪਦਾ ਭਵਿੱਖ ਤਲਾਸ਼ ਕਰ ਸਕਣ, ਕਿਉਂਕਿ ਉਸ ਤੋਂ ਪਹਿਲਾਂ ਦੋ ਵਾਰੀ ਚੋਣ ਲੜ ਚੁੱਕੇ ਆ। ਹਾਲਾਂਕਿ ਪਿਛਲੀ ਜਿਹੜੀ ਦੋ ਹਜ਼ਾਰ ਬਾਈ ਦੀ ਚੋਣ ਸੀ, ਬੜੇ ਨੈਕ ਐਂਡ ਨੈਕ ਮਾਰਜਨ ਤੇ ਹਾਰੇ ਸੀ।
ਹੂੰ
ਡਿੰਪੀ ਢਿੱਲੋਂ ਸਿਰਫ ਚੌਦਾਂ ਸੌ ਦੇ ਵੋਟਾਂ ਦੇ ਫਰਕ ਨਾਲ ਹਾਰੇ ਸੀ, ਪਰ ਜੇ ਰਿਕਾਰਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਖਾਤੇ ਵਿੱਚ ਹਾਰ ਹੀ ਦਰਜ ਹੋਈ ਸੀਗੀ।
ਜੀ
ਤੇ ਉਸ ਤੋਂ ਪਹਿਲਾਂ ਵੀ ਉਹ ਜਿਹੜੀ ਹੈ ਦੋ ਹਜ਼ਾਰ ਸਤਾਰਾਂ ਦੀ ਚੋਣ ਵੀ ਹਾਰ ਚੁੱਕੇ ਹੈ। ਤੇ ਇਸ ਕਰਕੇ ਇਹ ਹੁਣ ਇਹ ਹੈ ਕਿ Dippy Dhillon ਜਦੋਂ ਛੱਡਣਗੇ, ਉਸ ਤੋਂ ਬਾਅਦ ਉਹ ਕੀ ਬਿਆਨ ਦਿੰਦੇ ਆ, ਕੀ ਕਾਰਨ ਰਿਹਾ, ਇਹ ਤਾਂ ਹਜੇ ਉਦੋਂ ਹੀ ਸਪਸ਼ਟ ਹੋਏਗਾ।
ਹੂੰ
ਹਾਂ, ਫਿਲਹਾਲ ਜਿਹੜਾ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਤੇ ਇਹ ਖਬਰ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਪੁਖਤਾ ਹੋ ਚੁੱਕੀ ਹੈ ਕਿ Dimpy Dhillon Akali Dal ਛੱਡਣ ਜਾ ਰਹੇ ਹੈ।
ਵਿਨੇਸ਼ ਵਿਨੇਸ਼ ਇਸ ਪੂਰੀ ਖਬਰ ਦੇ ਬਾਅਦ ਸ਼੍ਰੋਮਣੀ Akali Dal ਦੇ ਖੇਮੇ ਦੇ ਵਿੱਚ ਕਿਸ ਤਰ੍ਹਾਂ ਦੀ ਹਲਚਲ ਹੈ? ਕਿਉਂਕਿ ਜਦੋਂ ਇੱਕ ਵਾਰ ਜੁਆਇਨਿੰਗ ਤੋਂ ਪਹਿਲਾਂ ਖਬਰ ਜਿਹੜੀ ਕਿ ਸਕਰੀਨ ਤੇ ਆ ਜਾਂਦੀ ਹੈ, ਟੀਵੀ ਚੈਨਲ ਤੇ ਆ ਜਾਂਦੀ ਹੈ, ਹਾਲਾਂਕਿ ਲਗਾਤਾਰ ਅਜਿਹੀਆਂ ਮਨਾਉਣ ਦੀਆਂ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਵੀ ਹੁੰਦੀਆਂ ਨੇ, ਅਜਿਹੀ ਕਵਾਇਦ ਵੀ ਹੁੰਦੀ ਹੈ, ਤਾਂ Akali Dal ਦੇ ਵਿੱਚ ਕਿਸ ਤਰ੍ਹਾਂ ਦੀ ਹਲਚਲ ਹੈ?
ਦੇਖੋ ਪਰਮਿੰਦਰ, ਹਜੇ ਜਿਹੜੀ ਹੈ ਇਹ ਸਾਰੀ ਖਬਰ ਨਾ ਸੋਰਸਿਸ ਤੋਂ ਚੱਲ ਰਹੀ ਹੈ, ਕਿਉਂਕਿ ਆਫੀਸ਼ੀਅਲੀ ਨਾ ਤਾਂ Dippy Dhillon ਆਪ ਫੋਨ ਚੱਕ ਰਹੇ ਹੈ ਤੇ ਨਾ ਹੀ ਉਹਨਾਂ ਨੇ ਕੋਈ ਰੈਜ਼ਿਗਨੇਸ਼ਨ ਦੀ ਕਾਪੀ ਜਾਂ ਕੋਈ ਸਟੇਟਮੈਂਟ ਜਾਰੀ ਕੀਤੀ ਹੈ।
ਹੂੰ
ਇਸ ਕਰਕੇ Akali Dal ਦੇ ਸੂਤਰਾਂ ਦਾ ਇਹ ਕਹਿਣਾ ਕਿ ਪਹਿਲਾਂ ਉਹਨਾਂ ਨੂੰ ਆਫੀਸ਼ੀਅਲੀ ਡਿਕਲੇਅਰ ਕਰਨ ਦਿਓ, ਉਸ ਤੋਂ ਬਾਅਦ ਅਸੀਂ ਉਸ ਤੇ ਸਟੇਟਮੈਂਟ ਜਾਰੀ ਕਰਾਂਗੇ। ਸੁਭਾਵਿਕ ਵੀ ਹੈ, ਕਿਉਂਕਿ ਜਦੋਂ ਤੱਕ ਆਫੀਸ਼ੀਅਲੀ ਡਿਕਲੇਅਰ ਨਹੀਂ ਹੁੰਦਾ ਉਦੋਂ ਤੱਕ ਜਿਹੜੀ ਪਾਰਟੀ ਚੋਂ ਹੈਗੇ ਉਹਨਾਂ ਦਾ ਜਵਾਬ ਦੇਣਾ ਇੱਕ ਤਰੀਕੇ ਨਾਲ ਨਹੀਂ ਬਣਦਾ।
ਹੂੰ ਬਿਲਕੁਲ
ਜਦੋਂ ਉਹ ਆਫੀਸ਼ੀਅਲੀ ਡਿਕਲੇਅਰ ਹੋਏਗਾ, ਉਸ ਤੋਂ ਬਾਅਦ ਹੀ Akali Dal ਵੱਲੋਂ ਕੋਈ ਇਸ ਤੇ ਆਫੀਸ਼ੀਅਲੀ ਸਟੇਟਮੈਂਟ ਜਾਰੀ ਕੀਤੀ ਜਾਵੇਗੀ। ਜੀ ਪਰਮਿੰਦਰ।
ਹਾਂ ਠੀਕ ਹੈ ਵਿਨੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਵੀ ਬਹੁਤ ਬਹੁਤ ਧੰਨਵਾਦ। ਸੋ ਖਾਸ ਤੌਰ ਤੇ ਗਿੱਦੜਬਾਹਾ ਹਲਕੇ ਦੇ ਨਾਲ, ਗਿੱਦੜਬਾਹਾ ਦੀ ਸਿਆਸਤ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। Dippy Dhillon ਜਿਹੜੇ ਕਿ ਸ਼੍ਰੋਮਣੀ Akali Dal ਦੇ ਗਿੱਦੜਬਾਹਾ ਤੋਂ ਉਮੀਦਵਾਰ ਰਹਿ ਚੁੱਕੇ ਨੇ, ਹਾਲਾਂਕਿ ਉਹਨਾਂ ਨੂੰ ਜਿੱਤ ਹਾਸਲ ਨਹੀਂ ਹੋਈ, ਪਰ ਜਦੋਂ ਹੁਣ ਗਿੱਦੜਬਾਹਾ ਤੋਂ ਜ਼ਿਮਨੀ ਚੋਣ ਹੋਣੀ ਹੈ ਤੇ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, Dippy Dhillon ਸ਼੍ਰੋਮਣੀ Akali Dal ਨੂੰ ਅਲਵਿਦਾ ਕਹਿ ਸਕਦੇ ਨੇ। ਫਿਲਹਾਲ ਜੋ ਕਿ ਗਿੱਦੜਬਾਹਾ ਤੋਂ Akali Dal ਦੇ ਹਲਕਾ ਇੰਚਾਰਜ ਨੇ, ਪਰ ਇਹ ਬਿਲਕੁਲ ਸਾਫ਼ ਨਜ਼ਰ ਆ ਰਿਹਾ ਕਿ ਗਿੱਦੜਬਾਹਾ ਦੀ ਸਿਆਸਤ ਦੇ ਜਿਹੜੇ ਸਮੀਕਰਨ ਨੇ ਉਹ ਬਦਲਣ ਵਾਲੇ ਨੇ। ਰੁਖ ਕਰਾਂਗੇ ਅਗਲੀ ਖਬਰ ਦਾ। ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ ਮਨੀਸ਼ ਸਿਸੋਦੀਆ। ਸੀਐਮ ਭਗਵੰਤ ਮਾਨ ਦੇ ਨਾਲ ਸ੍ਰੀ ਦਰਬਾਰ ਸਾਹਿਬ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹ ਪਹਿਲੀ ਪੰਜਾਬ ਫੇਰੀ ਹੈ ਤੇ ਇਸ ਦੇ ਵਿਚਾਲੇ ਜੇਲ੍ਹ ਤੋਂ ਬਾਹਰ ਆਉਣ ਦੇ ਬਾਅਦ ਜ਼ਮਾਨਤ ਮਿਲਣ ਦੇ ਬਾਅਦ ਪਹਿਲੀ ਵਾਰ ਮਨੀਸ਼ ਸਿਸੋਦੀਆ ਪੰਜਾਬ ਆਏ, ਅੰਮ੍ਰਿਤਸਰ ਪਹੁੰਚੇ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਮੁੱਖ ਮੰਤਰੀ ਮਾਨ ਉਹਨਾਂ ਦੇ ਨਾਲ ਹੀ ਸ੍ਰੀ ਦਰਬਾਰ ਸਾਹਿਬ ਪਹੁੰਚੇ। ਸ੍ਰੀ ਦਰਬਾਰ ਸਾਹਿਬ ਮਨੀਸ਼ ਸਿਸੋਦੀਆ ਮੁੱਖ ਮੰਤਰੀ ਮਾਨ ਦੇ ਨਾਲ ਹੀ ਨਤਮਸਤਕ ਹੋਏ ਨੇ। ਦਰਅਸਲ ਪਿਛਲੇ ਦਿਨੀ ਸੁਪਰੀਮ ਕੋਰਟ ਤੋਂ ਜੋ ਕਿ ਮਨੀਸ਼ ਸਿਸੋਦੀਆ ਨੂੰ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਜੋ ਕਿ ਜ਼ਮਾਨਤ ਮਿਲੀ ਹੈ, ਜੇਲ੍ਹ ਤੋਂ ਬਾਹਰ ਆਉਣ ਦੇ ਬਾਅਦ ਲਗਾਤਾਰ ਪਾਰਟੀ ਦੇ ਵਿੱਚ ਸਰਗਰਮ ਵੀ ਨਜ਼ਰ ਆ ਰਹੇ ਨੇ, ਤਾਂ ਇਸ ਦੇ ਵਿਚਾਲੇ ਪੰਜਾਬ ਪਹੁੰਚੇ, ਅੰਮ੍ਰਿਤਸਰ ਪਹੁੰਚੇ ਤੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ।
ਪਾਰਟੀ ਦੇ ਫਾਊਂਡਰ ਮੈਂਬਰ ਤੇ ਦੇਸ਼ ਦੇ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਸਿੱਖਿਆ ਮੰਤਰੀ, ਦਿੱਲੀ ਦੇ ਡਿਪਟੀ ਸੀਐਮ ਸ਼੍ਰੀ ਮਨੀਸ਼ ਸਿਸੋਦੀਆ ਜੀ, ਉਹਨਾਂ ਨੂੰ ਸਰਵਉੱਚ ਅਦਾਲਤ ਵੱਲੋਂ ਨਿਆਂ ਮਿਲਿਆ ਕਿ ਉਹਨਾਂ ਦੀ ਜ਼ਮਾਨਤ ਹੋਈ। ਸਾਨੂੰ ਪਹਿਲੇ ਦਿਨੋਂ ਪਤਾ ਸੀਗਾ ਕਿ ਝੂਠੇ ਕੇਸ ਨੇ ਔਰ ਇਹਨਾਂ ਇਹ ਟਿਕਣੇ ਨਹੀਂ ਜ਼ਿਆਦਾ ਦੇਰ ਅਦਾਲਤਾਂ 'ਚ। ਇਹੀ ਉਮੀਦ ਅਸੀਂ ਕੇਜਰੀਵਾਲ ਸਾਹਿਬ ਵਾਲੇ ਕੇਸ 'ਚ ਕਰ ਰਹੇ ਹਾਂ। ਇਸ ਤੋਂ ਪਹਿਲਾਂ ਸੰਜੇ ਸਿੰਘ ਜੀ ਦੇ ਵਿਰੁੱਧ ਕੋਈ ਸਬੂਤ ਨਹੀਂ ਸੀ। ਸੋ ਇੱਥੋਂ ਇਹ ਸਿੱਧ ਹੁੰਦਾ ਬਸ ਸਿਰਫ ਇਹ ਕੁਝ ਸਮੇਂ ਲਈ ਸਾਡੇ ਲੀਡਰਾਂ ਨੂੰ ਜੇਲ੍ਹ 'ਚ ਭੇਜ ਕੇ ਪਾਰਟੀ ਤੋੜਨ ਦੀ ਕੋਸ਼ਿਸ਼ ਕਰਦੇ ਆ, ਪਰ ਆਮ ਆਦਮੀ ਪਾਰਟੀ ਕਿਸੇ ਹੋਰ ਮਿੱਟੀ ਦੀ ਬਣੀ ਹੋਈ ਹੈ, ਉਹ 'ਚ ਕੋਈ ਤਰੇੜ ਜਾਂ ਦਰਾੜ ਨਹੀਂ ਆਊਗੀ। ਤੋ ਅਰਦਾਸ ਕੀਤੀ ਸੀ, ਮੈਂ ਵੀ ਕਈ ਵਾਰ ਆਇਆ ਇੱਥੇ, ਅਰਦਾਸ ਕੀਤੀ ਸੀ ਕਿ ਸੱਚ ਦੀ ਜਿੱਤ ਹੋਵੇ, ਸਾਨੂੰ ਬਲ ਬਖਸ਼ੇ, ਤਾਂ ਸੱਚ ਦੀ ਜਿੱਤ ਹੋਈ ਹੈ। ਤਾਂ ਅੱਜ ਮਨੀਸ਼ ਸਿਸੋਦੀਆ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਨੇ ਪਰਿਵਾਰ ਸਮੇਤ। ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਹੈਗਾ।
ये बड़े सौभाग्य से मिलता है और जब मैं सत्रह महीने जेल में था तो बहुत शिद्दत से मैं रोजाना याद करता था आ, सच्ची, क्योंकि मैं सच्चाई की लड़ाई लड़ रहा था और झूठ और साजिशों के तहत जेल में भिजवाया गया था। तो मेरी हमेशा आ, सच्चे गुरु के चरणों में ये अरदास रहती थी कि सच्चाई की जीत होनी चाहिए और जब सच्चाई की जीत हुई, मुझे दरबार साहब के आशीर्वाद से, ऊपर वाले के आशीर्वाद से, माननीय सुप्रीम कोर्ट और देश के संविधान की वजह से न्याय मिला। तो मैं सबसे पहले मान साहब के साथ बात हुई तो सबसे पहले यही चर्चा हुई कि सबसे पहले सचखंड पे जाके माथा टेकेंगे और बहुत श्रद्धा के साथ आज पूरे दिल से मैं अपने परिवार के साथ यहाँ आया हूँ और बहुत आभार व्यक्त करते हुए और सच्चाई की हमेशा जीत होती रहे, जो लोग सच्चाई के लिए लड़ रहे हैं उनकी जीत होती रहे, जो लोग गलत काम कर रहे हैं वो पीछे हटें, वो नीचे आएं। केजरीवाल साहब के लिए भी आज अरदास की है कि जल्द से जल्द केजरीवाल साहब को भी आ, आ, हमारे मुख्यमंत्री जी को बाहर निकालें और सच्चाई की वहां भी जीत हो। हम सब बहुत दिल से मानते।
ਰੁਖ਼ ਕਰਾਂਗੇ ਅਗਲੀ ਖਬਰ ਦਾ। ਸਪੈਸ਼ਲ ਪੰਜ ਤਖਤ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ ਹੈ। ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਨਾਂਦੇੜ ਸਾਹਿਬ ਤੋਂ ਹਰੀ ਝੰਡੀ ਵਿਖਾਈ। ਪੰਜ ਤਖਤ ਸਾਹਿਬ ਦੇ ਦਰਸ਼ਨ ਕਰਾਵੇਗੀ ਇਹ ਟ੍ਰੇਨ। ਬਾਰਾਂ ਦਿਨ ਦੇ ਵਿੱਚ ਸਫ਼ਰ ਪੂਰਾ ਹੋਵੇਗਾ। ਤੇਰਾਂ ਸੌ ਯਾਤਰੀਆਂ ਦੀ ਸਮਰੱਥਾ ਹੋਵੇਗੀ ਇਸ ਟ੍ਰੇਨ ਦੀ। ਫ੍ਰੀ ਦੇ ਵਿੱਚ ਸ਼ਰਧਾਲੂ ਯਾਤਰੀ ਜੋ ਕਿ ਦਰਸ਼ਨ ਕਰ ਸਕਣਗੇ। ਟ੍ਰੇਨ ਦੇ ਡੱਬਿਆਂ ਦੇ ਵਿੱਚ ਲੱਗੇ ਸਪੀਕਰਾਂ ਦੇ ਵਿੱਚ ਕੀਰਤਨ ਪ੍ਰਵਾਹ ਹੁੰਦਾ ਰਹੇਗਾ। ਮੁਸਾਫਰਾਂ ਨੂੰ ਟ੍ਰੇਨ ਦੇ ਵਿੱਚ ਲੰਗਰ ਵੀ ਵਰਤਾਇਆ ਜਾਵੇਗਾ। ਲੰਗਰ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਜਾਵੇਗਾ। ਤੇ ਇਸ ਟ੍ਰੇਨ ਨੂੰ ਹਰੀ ਝੰਡੀ ਵਿਖਾਈ ਗਈ ਹੈ ਕੇਂਦਰੀ ਰਾਜ ਮੰਤਰੀ, ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ। ਪੰਜ ਤਖਤ ਸਾਹਿਬ ਦੇ ਜਿਸ ਟ੍ਰੇਨ ਦੇ ਵੱਲੋਂ ਦਰਸ਼ਨ ਕਰਵਾਏ ਜਾਣੇ ਨੇ, ਉਸ ਟ੍ਰੇਨ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਹੈ ਰਵਨੀਤ ਸਿੰਘ ਬਿੱਟੂ ਦੇ ਵੱਲੋਂ।
ਉੱਥੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਨਤਮਸਤਕ ਹੋਏ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ। ਮੰਤਰੀ ਬਣਨ ਤੋਂ ਬਾਅਦ ਪਹਿਲੀ ਵਾਰ ਪਹੁੰਚੇ, ਵਾਹਿਗੁਰੂ ਦਾ ਉਹਨਾਂ ਦੇ ਵੱਲੋਂ ਸ਼ੁਕਰਾਨਾ ਕੀਤਾ ਗਿਆ। ਪਿਛਲੇ ਦਿਨੀ ਸੀਐਮ ਭਗਵੰਤ ਮਾਨ ਵੀ ਨਤਮਸਤਕ ਹੋਏ ਸਨ, ਤਾਂ ਇਸ ਦੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨਾਂਦੇੜ ਸਾਹਿਬ ਪਹੁੰਚੇ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਨਤਮਸਤਕ ਹੋਏ। ਇਸ ਮੌਕੇ ਪ੍ਰਬੰਧਕਾਂ ਦੇ ਵੱਲੋਂ ਉਹਨਾਂ ਦਾ ਖਾਸ ਸਨਮਾਨ ਵੀ ਕੀਤਾ ਗਿਆ। ਰਵਨੀਤ ਬਿੱਟੂ ਜੋ ਕਿ ਕੇਂਦਰੀ ਰਾਜ ਮੰਤਰੀ ਨੇ, ਪਿਛਲੇ ਦਿਨੀ ਉਹਨਾਂ ਦੇ ਵੱਲੋਂ ਰਾਜ ਸਭਾ ਦੀ ਰਾਜ ਸਭਾ ਨੂੰ ਲੈ ਕੇ ਜੋ ਕਿ ਰਾਜਸਥਾਨ ਪਹੁੰਚ ਕੇ ਨਾਮਜ਼ਦਗੀ ਪੱਤਰ ਵੀ ਦਾਖਲ ਕੀਤੇ ਗਏ, ਕਿਉਂਕਿ ਲੁਧਿਆਣਾ ਤੋਂ ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ, ਪਰ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਸ਼ਾਮਲ ਕੀਤਾ ਗਿਆ, ਕੇਂਦਰੀ ਰਾਜ ਮੰਤਰੀ ਬਣਾਇਆ ਗਿਆ। ਇਸ ਦੇ ਚੱਲਦਿਆਂ ਉਹਨਾਂ ਨੂੰ ਰਾਜ ਸਭਾ ਵਾਇਆ ਰਾਜਸਥਾਨ ਭੇਜਿਆ ਜਾ ਰਿਹਾ ਹੈ ਤੇ ਨਾਮਜ਼ਦਗੀ ਦਾਖਲ ਕਰਨ ਤੋਂ ਬਾਅਦ ਹੀ ਪਹਿਲੀ ਵਾਰ ਜਿਹੜੇ ਕਿ ਨਾਂਦੇੜ ਪਹੁੰਚੇ। ਇਸ ਦੌਰਾਨ ਤਖਤ ਸ੍ਰੀ ਹਜ਼ੂਰ ਸਾਹਿਬ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਰਾਹੁਲ ਦੇ ਮਿਸ ਇੰਡੀਆ ਵਾਲੇ ਬਿਆਨ ਤੇ ਬੀਜੇਪੀ ਨੇ ਘੇਰਿਆ ਹੈ। ਬੀਜੇਪੀ ਦੇ ਵੱਲੋਂ ਰਾਹੁਲ ਗਾਂਧੀ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਮਿਸ ਇੰਡੀਆ ਤੇ ਰਾਹੁਲ ਗਾਂਧੀ ਦੇ ਬਿਆਨ ਨੂੰ ਸ਼ਰਮਨਾਕ ਦੱਸਿਆ ਗਿਆ। ਰਾਹੁਲ ਗਾਂਧੀ ਰਾਹੁਲ ਗਾਂਧੀ ਬਾਲ ਬੁੱਧੀ ਹੈ। ਕੇਂਦਰੀ ਮੰਤਰੀ ਕਿਰਨ ਰਿਜਿਜੂ ਦੇ ਵੱਲੋਂ ਤਿੱਖਾ ਪਲਟਵਾਰ ਕੀਤਾ ਗਿਆ ਕਿ ਰਾਹੁਲ ਗਾਂਧੀ ਬਾਲ ਬੁੱਧੀ ਹੈ, ਬਾਲ ਬੁੱਧੀ ਮਨੋਰੰਜਨ ਦੇ ਲਈ ਚੰਗੀ ਹੋ ਸਕਦੀ ਹੈ, ਪਰ ਸਾਡੇ ਪਿਛੜੇ ਭਾਈਚਾਰੇ ਦਾ ਮਜ਼ਾਕ ਨਾ ਬਣਾਓ। ਰਾਹੁਲ ਜੀ, ਸਰਕਾਰਾਂ ਮਿਸ ਇੰਡੀਆ ਦੀ ਚੋਣ ਨਹੀਂ ਕਰਦੀਆਂ। ਬੀਜੇਪੀ ਦੇ ਵੱਲੋਂ ਇਹ ਵੀ ਰਾਹੁਲ ਗਾਂਧੀ ਤੇ ਤਿੱਖਾ ਨਿਸ਼ਾਨਾ ਸਾਧਿਆ ਕਿ ਰਾਹੁਲ ਜੀ, ਸਰਕਾਰਾਂ ਮਿਸ ਇੰਡੀਆ ਦੀ ਚੋਣ ਨਹੀਂ ਕਰਦੀਆਂ, ਰਾਹੁਲ ਦੀਆਂ ਗੱਲਾਂ ਤਮਾਸ਼ੇ ਲਈ ਠੀਕ ਨੇ। ਉੱਥੇ ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀ ਤਿੱਖਾ ਨਿਸ਼ਾਨਾ ਸਾਧਿਆ ਗਿਆ ਕਿ ਰਾਹੁਲ ਦੀਆਂ ਗੱਲਾਂ ਤਮਾਸ਼ੇ ਲਈ ਠੀਕ ਨੇ। ਮਿਸ ਇੰਡੀਆ ਤੇ ਰਾਹੁਲ ਗਾਂਧੀ ਨੇ ਦਰਅਸਲ ਬਿਆਨ ਦਿੱਤਾ ਸੀ। ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ ਕਿ ਮਿਸ ਇੰਡੀਆ ਦੀ ਲਿਸਟ ਵਿੱਚ ਕੋਈ ਦਲਿਤ ਜਾਂ ਆਦੀਵਾਸੀ ਨਹੀਂ ਹੈ। ਦਰਅਸਲ ਕੱਲ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਰਾਹੁਲ ਗਾਂਧੀ ਨੇ ਸੰਵਿਧਾਨ ਸਨਮਾਨ ਸੰਮੇਲਨ ਦੇ ਦੌਰਾਨ ਇਹ ਟਿੱਪਣੀ ਕੀਤੀ ਤੇ ਦੇਸ਼ ਵਿਆਪੀ ਜਾਤੀ ਆਧਾਰਿਤ ਜਨਗਣਨਾ ਦੀ ਮੰਗ ਤੇ ਜ਼ੋਰ ਦਿੱਤਾ। ਰਾਹੁਲ ਨੇ ਕਿਹਾ ਕਿ ਉਹਨਾਂ ਨੇ ਸਾਬਕਾ ਮਿਸ ਇੰਡੀਆ ਦੀ ਲਿਸਟ ਚੈੱਕ ਕੀਤੀ, ਜਿਸ ਦੇ ਵਿੱਚ ਉਹਨਾਂ ਨੂੰ ਕੋਈ ਵੀ ਦਲਿਤ, ਆਦੀਵਾਸੀ ਜਾਂ ਓਬੀਸੀ ਮਹਿਲਾ ਨਹੀਂ ਮਿਲੀ ਤੇ ਇਸ ਨੂੰ ਲੈ ਕੇ ਹੁਣ ਬੀਜੇਪੀ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ। ਕੇਂਦਰੀ ਮੰਤਰੀ ਕਿਰਨ ਰਿਜਿਜੂ ਦੇ ਵੱਲੋਂ ਲਿਖਿਆ ਗਿਆ ਕਿ ਹੁਣ ਉਹ ਮਿਸ ਇੰਡੀਆ ਮੁਕਾਬਲਿਆਂ, ਫਿਲਮਾਂ, ਖੇਡਾਂ ਦੇ ਵਿੱਚ ਰਾਖਵਾਂਕਰਨ ਚਾਹੁੰਦੇ ਨੇ। ਇਹ ਸਿਰਫ ਬਾਲ ਬੁੱਧੀ ਦਾ ਮਸਲਾ ਹੀ ਨਹੀਂ ਹੈ, ਸਗੋਂ ਜੋ ਲੋਕ ਉਹਨਾਂ ਦਾ ਸਾਥ ਦਿੰਦੇ ਨੇ ਉਹ ਵੀ ਬਰਾਬਰ ਦੇ ਜ਼ਿੰਮੇਵਾਰ ਨੇ। ਬਾਲ ਬੁੱਧੀ ਮਨੋਰੰਜਨ ਦੇ ਲਈ ਚੰਗੀ ਹੋ ਸਕਦੀ ਹੈ, ਪਰ ਆਪਣੀਆਂ ਵੰਡੀਆਂ ਪਾਉਣ ਵਾਲੀਆਂ ਚਾਲਾਂ ਦੇ ਨਾਲ ਸਾਡੇ ਪਿਛੜੇ ਭਾਈਚਾਰਿਆਂ ਦਾ ਮਜ਼ਾਕ ਨਾ ਉਡਾਓ। ਉੱਥੇ ਹੀ ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਗਿਆ ਕਿ ਹੁਣ ਉਹ ਮਿਸ ਇੰਡੀਆ 'ਚ ਵੀ ਰਿਜ਼ਰਵੇਸ਼ਨ ਚਾਹੁੰਦੇ ਨੇ। ਬੱਚਿਆਂ ਦੀ ਬੁੱਧੀ ਸਿਰਫ ਬੋਲਣ ਅਤੇ ਡਰਾਮਾ ਕਰਨ ਦੇ ਵਿੱਚ ਚੰਗੀ ਹੁੰਦੀ ਹੈ। ਰਾਹੁਲ ਗਾਂਧੀ ਕਿਸੇ ਸੂਬੇ ਜਾਂ ਦੇਸ਼ ਦੀ ਵਾਗਡੋਰ ਸੰਭਾਲਣ ਦੇ ਕਾਬਲ ਨਹੀਂ ਹੈ।
मैंने मिस इंडिया की लिस्ट निकाली, कहा ठीक है देखते हैं। मतलब माइनॉरिटी भी नब्बे परसेंट में आती है मैडम, आप भी शामिल हैं। और आपको और और शायद जो आपके साथ हो रहा है वो सबसे ज्यादा खराब है। मतलब आप पर तो डायरेक्ट आक्रमण हो रहा है, राइट? मगर आप भी नब्बे परसेंट में हैं। तो मैंने लिस्ट निकाली मिस इंडिया की, मैंने कहा भैया इसमें तो होगा, मतलब एक दलित महिला तो होगी, एक आदिवासी महिला तो होगी ना, ना दलित है ना आदिवासी ना ओबीसी, कोई नहीं। सबसे ज्यादा खराब।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
News headlines के प्रायोजक।
Aerotro Homes near Mohali Airport. Call nine two zero seven four nine two zero seven four.